ਕੋ ਜੀ ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਯੂ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈ ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ ਕਾਫੀ ਚੱਟਿੰਗ ਹੋ ਰਹੀ ਹੈ ਤੇ ਦੂਸਰਾ ਹੈ ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤਾਂ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀ ਕਿ ਲੱਗਦਾ ਜਿਹੜੇ ਜਿਹੜੇ ਲੋਕ ਸਮਾਜ ਸਮੂਹ ਗਰੁੱਪ ਦੇ ਅੰਸਰ ਆ ਉਹਨਾਂ ਤੇ ਇਸ ਨਾਕਾਬੰਦੀ ਦਾ ਇਸ ਪੀਸੀਆਰ ਦਾ ਕੀ ਅਸਰ ਨਸਰਾਏਗਾ ਦੇਖੋ ਜੀ ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਇਹ ਬਿਲਕੁਲ ਇਹਦਾ ਅਸਰ ਹੋਏਗਾ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਵੀ ਬਰਾਮਦੀ ਹੋਈ ਹੈਗੀ ਇਹ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ ਤੇ ਜਿਹੜਾ ਇਹਦਾ ਬਿਲਕੁਲ ਡਾਟਾ ਇਨਸਕ੍ਰਿਪਟ ਆਏਗਾ ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ ਐਸਐਚਓ ਸਾ ਕਿ ਜਿਹੜੇ ਟੂਰਿਸਟ ਘੁੰਮਦੇ ਫਿਰਦੇ ਆ ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਚਾਹੇ ਬਿਨਾ ਨੰਬਰਾਂ ਤੋਂ ਘੁੰਮ ਰਹੇ ਆ ਕਿ ਚਾਹੇ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਸਪੈਸ਼ਲੀ ਮੂਵ ਬਣ ਕੇ ਜਾਂਦੇ ਆ ਤਾਂ ਅਸੀਂ ਇਹਨਾਂ ਨੂੰ ਚਕਤਾ ਕਰੀਏ ਜਦੋਂ ਅਸੀਂ ਚੱਕਰਾਂਗੇ ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏ। ਕੀ ਲੱਗਦਾ ਪਬਲਿਕ ਡੋਮੇਨ ਦੇ ਵਿੱਚ ਕੀ ਮੈਸੇਜ ਆਏਗਾ ਜਦੋਂ ਇਸ ਤਰੀਕੇ ਨਾਲ ਪੁਲਿਸ ਕੰਮ ਕਰੇਗੀ ਮਿਲੇਗੀ ਆਪਸ ਵਿੱਚ ਗੱਲਬਾਤ ਹੋਏਗੀ? ਬਿਲਕੁਲ ਜੀ ਦੇਖੋ ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ ਉਹ ਵੀ ਦੱਸ ਰਹੇ ਸੀ ਕਿ ਪਬ ਪਬਲਿਕ ਜਿਹੜਾ ਇਸ ਇਸ ਚੈਕਿੰਗ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲ ਲਾਂਦੀ ਹੈਗੀ ਹੈ ਤਾਂ ਉਹਨਾਂ ਨੇ ਜਿਹੜੀ ਇੱਕ ਬੜੀ ਚਲਾਕਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਡੇਲੀ ਹੋਣੀ ਚਾਹੀਦੀ ਹੈ ਜੀ ਸਰ ਪੁਲਿਸ ਇਨ ਐਕਸਪਲੋਰੇਟਿੰਗ ਪੁਲਿਸ ਸ਼ਾਇਦ ਬਹੁਤ ਇੰਪੋਰਟੈਂਟ ਹੈ ਸਰ ਪਬਲਿਕ ਦਾ ਸਹਿਯੋਗ ਆਰ ਕਮਿਊਨਿਟੀ ਸ਼ਾਇਡ ਇੰਪੋਰਟੈਂਟ ਹੈ ਇੱਕ ਦਾ ਇੱਕ ਮੈਸੇਜ ਤੁਹਾਨੂੰ ਪਬਲਿਕ ਜੀ ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ ਅਸੀਂ ਅਜੇ ਕਮ ਸਟਾਰਟ ਕੀਤਾ ਹੈ ਜੇ ਸਾਨੂੰ ਲੋਕਾਂ ਦੇ ਸਹਿਯੋਗ ਦੇ ਵਿੱਚ ਲੋੜ ਪੈਜੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਦੇ ਵਿੱਚ ਜਾਂ ਹੋਰ ਵੀ ਅਸੀਂ ਉਹਨਾਂ ਦਾ ਵੀ ਸ਼ੇਪ ਲਵਾਂਗੇ